ਤਿਲੰਗ ਮਹੱਲਾ ਚੌਥਾ। ਹਰ ਕੀਆਂ ਕਥਾ ਕਹਾਣੀਆਂ।
ਸਾਧ ਸੰਗਤ ਜੀ, ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਦੇ ਪਾਸ ਸਿੱਖਾਂ ਨੇ ਬੇਨਤੀ ਕੀਤੀ ਕਿ ਹੇ ਮਹਾਰਾਜ, ਪਰਮੇਸ਼ਰ ਦੀ ਪ੍ਰਾਪਤੀ ਵਾਲੀਆਂ ਜਿਹੜੀਆਂ ਕਥਾ ਹੈ, ਇਹਨਾਂ ਗਰਮਤ ਬਹੁਤ ਪਰਮੇਸ਼ਰ ਦੀਆਂ ਜਿਹੜੀਆਂ ਕਥਾ ਹਨ, ਇਹ ਕਿਨ ਸੁਣਾਈਆਂ ਹਨ? ਤਾਂ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ, ਹੇ ਭਾਈ, ਬਹੁਤ
ਹਰ ਕੀਆਂ ਕਥਾ ਕਹਾਣੀਆਂ।
ਹਰਿ ਹਰੀ ਅਕਾਲ ਪੁਰਖ ਜੋ ਪਰਮੇਸ਼ਰ ਹੈ, ਉਸ ਦੀਆਂ ਕਥਾ ਸਰੂਪ ਲੱਖਣਾਂ ਦੁਆਰਾ ਤੇ ਤਟਸਥੀ ਲੱਖਣਾਂ ਦੁਆਰਾ ਜੋ ਕਥਾ ਹਨ, ਸਰੂਪ ਲੱਖਣ ਜਿਹੜਾ ਸਦਾ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਹੈ, ਅਤੇ ਤਟਸਥੀ ਲੱਖਣ ਕਰਤਾ ਆਦਿਕ ਜਿਹੜੇ ਨਾਮ ਹਨ, ਕਦੇ ਹੋਣਾ ਉਹਦੇ 'ਚ ਕਦੇ ਨਾ ਹੋਣਾ, ਇਹ ਸੁਭਾਅ ਤਟਸਥੀ। ਜਿਵੇਂ ਕਾਂ ਬਨੇਰੇ ਤੇ ਬੈਠੇ ਦਾ ਦਸੀਏ ਕਿ ਦੇਵਦੱਤ ਦਾ ਮੰਦਰ ਕੌਣ ਹੈ, ਤਾਂ ਦੱਸ ਦਿੰਦੇ ਕਿ ਜਿਸ ਦੇ ਉੱਤੇ ਕਾਂ ਬੈਠਾ ਹੈ ਉਹ ਕਾਂ ਦੱਸ ਜਾਂਦਾ ਵੱਖਰਾ ਮੰਦਰਾਂ ਤੋਂ, ਪਰ ਸਦਾ ਨਹੀਂ ਰਹਿੰਦਾ। ਉਹ ਕਰਤਾ ਆਦਿਕ ਸ਼ਬਦ ਹੈ ਜਿਹੜੇ, ਇਹ ਜਦੋਂ ਮਾਇਆ ਸਬਲ ਹੋ ਕੇ ਜਗਣ ਲੱਗਦਾ ਉਦੋਂ ਉਹਦਾ ਨਾਮ ਪੈਂਦਾ ਹੈ, ਵਾਸਤਵ ਦੇ ਸਰੂਪ ਵਿੱਚ ਨਹੀਂ ਹਨ। ਇਸ ਕਰਕੇ ਤਟਸਥੀ ਲੱਖਣਾਂ ਦੁਆਰਾ ਜਿਹੜਾ ਕਹਿਣਾ ਉਹਦੇ ਸਰੂਪ ਨੂੰ ਤੇ ਸਰੂਪ ਲੱਖਣਾ, ਜਿਵੇਂ ਮੰਦਰ ਸਾਰਾ ਚੂਨੇ ਗੱਜ ਹੋਵੇ, ਉਹਦੇ ਸਰੂਪ ਨੂੰ ਕਥਨ ਕਰਨਾ ਸੱਚ ਆਨੰਦ ਰੂਪ ਨੂੰ, ਜੋ ਹਮੇਸ਼ਾ ਸਤਿਨਾਮ ਤੇਰਾ ਪਰਾ ਪੂਰਬਲਾ ਹੈ, ਇਹ ਸਰੂਪ ਲੱਖਣ ਹਨਗੇ। ਇਸ ਪ੍ਰਕਾਰ
ਹਰ ਕੀਆਂ ਕਥਾ ਕਹਾਣੀਆਂ।
ਹੇ ਭਾਈ, ਹਰੀ ਦੀਆਂ ਕੈ ਸੁਖ ਰੂਪ ਥਾਂ ਦੇਣ ਵਾਲੀਆਂ ਜੋ ਕਥਾ ਹਨਗੀਆਂ, ਸਰੂਪ ਲੱਖਣਾਂ ਦੁਆਰਾ ਤਟਸਥੀ ਲੱਖਣਾਂ ਦੁਆਰਾ ਕਹਾਣੀਆਂ ਸਰਗੁਣ ਸਰੂਪ ਧਾਰ ਕੇ ਜਿਵੇਂ ਭਗਤਾਂ ਦੀ ਰੱਖਿਆ ਕੀਤੀ ਹੈ, ਪ੍ਰਹਿਲਾਦ ਦੀ ਜਿਵੇਂ ਰੱਖਿਆ ਕੀਤੀ, ਹਰਨਾਕਸ਼ ਨੂੰ ਮਾਰਿਆ, ਇਸ ਪ੍ਰਕਾਰ ਦੇ ਜਿਹੜੇ ਪ੍ਰਸੰਗ ਕਹਾਣੀਆਂ ਹਨ, ਇਹ ਭਾਈ ਸਤਿਗੁਰੂ ਮਿੱਤਰ ਪਿਆਰੇ ਨੇ ਕਿਰਪਾ ਕਰਕੇ ਪ੍ਰਗਟ ਕਰਕੇ ਸੁਣਾਈਆਂ ਹਨ ਆਪਦੇ ਗੁਰਸਿੱਖਾਂ ਅਧਿਕਾਰੀਆਂ ਪਿਆਰਿਆਂ ਨੂੰ।
ਗੁਰਮੀਤ ਸੁਣਾਈਆ। ਬਲਿਹਾਰੀ ਗੁਰ ਆਪਣੇ,
ਆਪਣੇ ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਤੋਂ ਸਤਿਗੁਰੂ ਚੌਥੇ ਪਾਤਸ਼ਾਹ ਕਹਿੰਦੇ ਬਲਿਹਾਰ ਕੁਰਬਾਨ ਜਾਈਏ।
ਗੁਰ ਕੋ ਬਲ ਜਾਈਆ।
ਫੇਰ ਪੁਨ੍ਹਾ ਪੁਨ੍ਹਾ ਗੁਰੂ ਸਾਹਿਬ ਤੋਂ ਵਾਰਨੇ ਵਾਰਨੇ ਆਪਣਾ ਆਪ ਕੁਰਬਾਨ ਕਰ ਦਈਏ, ਬਲਿਹਾਰ ਜਾਈਏ ਮਨ ਬਾਣੀ ਸਰੀਰ ਕਰਕੇ।
ਆਏ ਮਿਲ ਗੁਰ ਸਿੱਖ ਆਏ ਮਿਲ।
ਫੇਰ ਸਤਿਗੁਰੂ ਸਾਹਿਬ ਦੀ ਸਿੱਖਿਆ ਨੂੰ ਧਾਰਨ ਵਾਲੇ ਗੁਰਸਿੱਖ ਸਿੱਖ ਸਹਿਜ ਘਰ ਜਾਏ ਖਲੋਇਆ, ਭਾਈ ਗੁਰਦਾਸ ਸਾਹਿਬ ਨੂੰ ਬਚਨ ਕੀਤੇ ਹੈ। ਸਹਿਜ ਬਸਦਾ ਜਿਹਦਾ ਚਿੱਤ ਜਾ ਕੇ ਖੜ ਜਾਂਦਾ, ਉਹ ਸਿੱਖੀ ਨੂੰ ਪ੍ਰਾਪਤ ਕਰਨ ਵਾਲਾ ਸਿੱਖ ਹੁੰਦਾ ਹੈ। ਆਓ ਇਹ ਗੁਰੂ ਸਾਹਿਬ ਦੀ ਸਿੱਖਿਆ ਨੂੰ ਧਾਰਨ ਵਾਲੇ ਗੁਰਸਿੱਖ ਮਿਲੋ, ਆਏ ਮਿਲ ਗੁਰਸਿੱਖ ਆਏ ਮਿਲ, ਆ ਕੇ ਜਿਸ ਪ੍ਰਕਾਰ ਤੂੰ ਮਿਲਿਆ ਹੋਇਆ ਆ ਕੇ ਮਿਲਾਉਣਾ ਕਰ ਸਾਨੂੰ ਵੀ ਅਕਾਲ ਪੁਰਖ ਦੇ ਨਾਲ। ਹੇ ਗੁਰਸਿੱਖ, ਆ ਸਤਸੰਗ ਦੇ ਵਿੱਚ ਜਿਸ ਪ੍ਰਕਾਰ ਸਤਿਗੁਰੂ ਆਪ ਦੇ ਸਰੂਪ ਵਿੱਚ ਮਿਲੇ ਹੋਏ ਹੈ, ਤੂੰ ਵੀ ਆ ਕੇ ਗੁਰਾਂ ਨਾਲ ਮਿਲਣਾ ਕਰ ਉਸ ਸਰੂਪ ਵਿੱਚ।
ਤੂੰ ਮੇਰੇ ਗੁਰੂ ਕੇ ਪਿਆਰੇ।
ਤੁਸੀਂ ਭਾਈ ਮੇਰੇ ਸਤਿਗੁਰੂ ਦੇ ਪਿਆਰੇ ਗੁਰਸਿੱਖੋਂ, ਅਸੀਂ ਮਨ ਕਰਕੇ ਚਾਹੁੰਦੇ ਹਾਂ, ਬਾਣੀ ਕਰਕੇ, ਸਰੀਰ ਕਰਕੇ ਚਾਹੁੰਦੇ ਕਿ ਆ ਕੇ ਮਿਲੋ ਤੁਸੀਂ, ਜਿਵੇਂ ਤੁਸੀਂ ਮਿਲੇ ਹੋ ਮਿਲਾਉਣਾ ਕਰੋ ਸਾਡੇ ਤਾਈਂ।
ਰਹਾਉ। ਰਹਾਉ। ਹਰ ਕੇ ਗੁਣ ਹਰ ਭਾਵ ਦੇ,
ਹੇ ਭਾਈ, ਜੋ ਹਰੀ ਅਕਾਲ ਪੁਰਖ ਦੇ ਗੁਣ ਹੈ, ਸਤਿ ਆਨੰਦ ਸਰੂਪ, ਪਦ ਪਾਵਨ ਭਗਤ ਵਛਲ ਆਦਿਕ, ਇਹ ਹਰੀ ਨੂੰ ਭਾਉਂਦੇ ਹਨ ਜਿਹੜੇ, ਉਹ ਸਤਿਗੁਰਾਂ ਦੇ ਪਾਸੋਂ ਗੁਣ ਪ੍ਰਾਪਤ ਕੀਤੇ, ਗੁਰੂ ਪਾਰਬ੍ਰਹਮ ਪਰਮੇਸ਼ਰ ਦਾ ਰੂਪ ਹਨ।
ਸੇ ਗੁਰੂ ਤੇ ਪਾਏ। ਜਿਨ ਗੁਰ ਕਾ ਭਾਣਾ ਮੰਨਿਆ,
ਜਿਨ੍ਹਾਂ ਗੁਰਸਿੱਖਾਂ ਨੂੰ ਭਾਈ ਸਤਿਗੁਰੂ ਦੀ ਰਜ਼ਾ ਨੂੰ ਮੰਨਿਆ, ਮਹਾਰਾਜ ਦੀ ਆਗਿਆ ਚੱਲਦੇ ਹਨ। ਗੁਰਮੁਖ ਨਾਮਦਾਨ ਇਸ਼ਨਾਨ, ਇਹ ਆਗਿਆ ਹੈ ਮਹਾਰਾਜ ਸਾਹਿਬ ਦੀ ਸਿੱਖਾਂ ਦੇ ਤਾਈਂ।
ਤਿਨ ਘੁੰਮ ਘੁੰਮ ਜਾਏ।
ਉਹਨਾਂ ਤੋਂ ਘੁੰਮ ਘੁੰਮ ਵਾਰਨੇ ਵਾਰਨੇ ਜਾਈਏ, ਆਪਣੇ ਆਪ ਨੂੰ ਕੁਰਬਾਨ ਕਰੀਏ, ਵਾਰਨੇ ਫੇਰਨੇ ਜਾਈਏ, ਘੁੰਮ ਘੁੰਮ ਕੇ ਪਰਕਮਿਆ ਕਰੀਏ ਉਹਨਾਂ ਦੀ, ਇਉਂ ਆਪਣੇ ਆਪ ਨੂੰ ਕੁਰਬਾਨ ਕਰੀਏ, ਵਾਰਨੇ ਜਾਈਏ।
ਜਿਨ ਸਤਿਗੁਰ ਪਿਆਰਾ ਦੇਖਿਆ,
ਜਿਨ੍ਹਾਂ ਨੇ ਮੇਰੇ ਸਤਿਗੁਰੂ ਨਾਨਕ ਦੇਵ ਗੁਰੂ ਸਾਹਿਬ ਪਿਆਰਿਆਂ ਦੇ ਦਰਸ਼ਨ ਸਾਖਿਆਤ ਕੀਤੇ ਆ, ਅਸੀਂ ਤਾਂ ਉਹਨਾਂ ਪਿਆਰਿਆਂ ਤੋਂ ਵਾਰਨੇ ਆਪਣਾ ਆਪ ਕੁਰਬਾਨ ਕਰਦੇ ਹਾਂ।
ਤਿਨ ਕੋ ਹਉ ਵਾਰੀ।
ਧੰਨ ਉਹਨਾਂ ਦਾ ਜੀਵਨ ਹੈ ਪਿਆਰਿਆਂ ਦਾ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਚਾਕਰੀ ਭਗਤੀ ਕੀਤੀ ਹੈ।
ਜਿਨ ਗੁਰ ਕੀ ਕੀਤੀ ਚਾਕਰੀ,
ਜਿਵੇਂ ਨੌਕਰ ਹੈ ਆਪਣੇ ਪਹਿਰੇ ਦੀ ਡਿਊਟੀ ਤੋਂ ਕਦੇ ਨਹੀਂ ਪਛੜਦਾ, ਐਂ ਗੁਰੂ ਸਾਹਿਬ ਦੀ ਆਗਿਆ ਵੀ ਜਿਹੜੇ ਪੂਰੇ ਰਹਿੰਦੇ ਹਨ। ਚਾਅ ਨਾਲ ਕੀਤੀ ਜਾਵੇ ਚਾਕਰੀ, ਜਿਨ੍ਹਾਂ ਨੇ ਕੀਤੀ ਹੈ ਭਗਤੀ ਰੂਪ ਚਾਕਰੀ,
ਤਿਨ ਸਦ ਬਲਿਹਾਰੀ।
ਉਹਨਾਂ ਤੋਂ ਸੈਂਕੜੇ ਵਾਰੀ ਬਲਿਹਾਰ ਜਾਈਏ, ਕੁਰਬਾਨ ਜਾਈਏ।
ਹਰ ਹਰ ਤੇਰਾ ਨਾਮ ਹੈ,
ਹੇ ਪਰਮੇਸ਼ਰ ਹਰੀ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਆਪ ਕਾ ਨਾਮ ਹੈ, ਜੰਮਣ ਮਰਨ ਦੇ ਦੁੱਖ ਨੂੰ ਮਿਟਾਉਣ ਵਾਲਾ ਹੈ, ਅਗਿਆਨ ਜਨ ਦੁੱਖਾਂ ਨੂੰ ਸਾਰਿਆਂ ਨੂੰ ਮੇਟਣ ਵਾਲਾ ਹੈ, ਬੁਰੇ ਭਲੇ ਅਭਿਆਸ ਸਾਧਕਾਂ ਨੂੰ।
ਦੁਖ ਮੀਟਣ ਹਾਰਾ। ਗੁਰ ਸੇਵਾ ਤੇ ਪਾਈਐ,
ਹੇ ਮਹਾਰਾਜ, ਗੁਰਾਂ ਦੀ ਟਹਿਲ ਕਰਕੇ ਅੰਮ੍ਰਿਤ ਨਾਮ ਆਪਦਾ ਪਾਈਦਾ ਹੈ।
ਗੁਰਮੁਖ ਨਿਸਤਾਰਾ।
ਜਿਹੜੇ ਗੁਰਮੁਖ ਪਾਉਂਦੇ ਉਹਨਾਂ ਦਾ ਨਿਸਤਾਰਾ ਸੰਸਾਰ ਤੋਂ ਹੁੰਦਾ ਹੈ, ਮੁਖੀ ਗੁਰਾਂ ਦੁਆਰਾ ਤਰਨਾ ਹੁੰਦਾ ਹੈ।
ਜੋ ਹਰ ਨਾਮ ਧਿਆਇਂਦੇ,
ਜਿਹੜੇ ਜਿਹੜੇ ਪੁਰਸ਼ ਮਹਾਰਾਜ ਕਰਤਾਰ ਆਪਦੇ ਨਾਮ ਨੂੰ ਧਿਆਉਂਦੇ ਹਨ, ਉਹ ਪਰਮਾਨਿਕ ਸਫਲੇ ਪੁਰਖ ਹਨਗੇ।
ਤੇ ਜਨ ਪਰਵਾਨਾ। ਤਿਨ ਵਿਟਹੂ ਨਾਨਕ ਵਾਰਿਆ,
ਉਹਨਾਂ ਦੇ ਵਿੱਚੋਂ ਉੱਪਰੋਂ ਗੁਰੂ ਸਾਹਿਬ ਜੀ ਕਹਿੰਦੇ ਸੀ ਵਾਰਨੇ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ ਭਾਈ।
ਸਦਾ ਸਦਾ ਕੁਰਬਾਨਾ।
ਸਦਾ ਸਦਾ ਆਪਾ ਵਾਰਦੇ ਹਾਂ, ਤਨ ਮਨ ਧਨ ਕੁਰਬਾਨ ਕਰਦੇ ਹਾਂ।
ਸਾ ਹਰ ਤੇਰੀ ਉਸਤਤ ਹੈ,
ਹੇ ਪਰਮੇਸ਼ਰ, ਤੇਰੀ ਉਸਤਤ ਸਿਫਤ ਉਹ ਹੈ ਜੋ ਹਰੀ ਪ੍ਰਭੂ ਤੈਨੂੰ ਭਾਉਂਦਾ ਹੈ, ਕਿਉਂਕਿ ਅਗਸਤਾਰ ਜੇ ਤਪੀ ਤਪਸਪਤੀ ਵਿਸੇਖੀਏ, ਬੇਅੰਤ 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 ਕੋ ਕਰੰਤ ਪਾਠ ਪੇਖੀਏ।
ਜੋ ਹਰ ਪ੍ਰਭ ਭਾਵੈ।
ਇਉਂ ਮਹਾਰਾਜ ਜੋ ਬੇਅੰਤ ਬੇਅੰਤ ਕਰਕੇ ਆਪ ਦਾ Simran ਕਰਨਾ ਹੈ, ਉਚਾਰਨ ਕਰਨਾ, ਇਹੋ ਤੇਰੀ ਉਸਤਤ ਹੈ।
ਜੋ ਹਰ ਪ੍ਰਭ ਭਾਵੈ,
ਜੋ ਹਰੀ ਪ੍ਰਭੂ ਨੂੰ ਭਾਉਂਦਾ ਹੈ ਆਪ ਨੂੰ,
ਜੋ ਗੁਰਮੁਖ ਪਿਆਰਾ ਸੇਵਦੇ,
ਜਿਹੜੇ ਗੁਰਮੁਖ ਬਣ ਕੇ ਇਹ ਪਿਆਰੇ ਅਕਾਲ ਪੁਰਖ ਤੇਰਾ ਸੇਵਨ ਕਰਦੇ ਹੈ,
ਤਿਨ ਹਰ ਫਲ ਪਾਵੈ।
ਉਹਨਾਂ ਨੂੰ ਹਰੀ ਆਪ ਦੀ ਸਰੂਪ ਦੀ ਪ੍ਰਾਪਤੀ, ਬ੍ਰਹਮ ਗਿਆਨ ਰੂਪ ਬ੍ਰਹਮਾਨੰਦ ਰੂਪੀ ਫਲੋਂ ਪਾ ਲੈਂਦੇ ਐ।
ਜਿਨ੍ਹਾਂ ਹਰ ਸੇਤੀ ਪਿਰਹੜੀ,
ਜਿਨ੍ਹਾਂ ਦੀ ਹਰੀ ਅਕਾਲ ਪੁਰਖ ਆਪ ਦੇ ਨਾਲ ਪਿਰਹੜੀ ਪ੍ਰੀਤੀ ਲੱਗੀ ਹੋਈ ਐ,
ਤਿੰਨਾ ਜੀ ਪ੍ਰਭ ਨਾਲੇ।
ਉਹਨਾਂ ਦੇ ਹਿਰਦੇ ਦੇ ਨਾਲ ਮਹਾਰਾਜ ਸਾਹਿਬ ਰਹਿੰਦੇ ਹੋ ਆਪ। ਉਹ ਜੀ ਕਰਕੇ ਪ੍ਰਭੂ ਤੇਰੇ ਨਾਲ ਮਿਲੇ ਹੋਏ ਹਿਰਦੇ ਕਰਕੇ ਹਰ ਵਕਤ।
ਹੋਏ ਜਪ ਜਪ ਪਿਆਰਾ ਜੀਵ ਦੇ,
ਉਹ ਪਿਆਰੇ ਤਾਂ ਵਾਹਿਗੁਰੂ ਪਿਆਰੇ ਨੂੰ ਜਪ ਜਪ ਕੇ ਹੀ ਆਪਣਾ ਜੀਵਨ ਸਮਝਦੇ ਹੈ। ਜੋ ਪਰਮੇਸ਼ਰ ਦਾ ਜਾਪ ਕਰਨਾ ਇਹ ਜ਼ਿੰਦਗੀ ਹੈ। ਮਰਨ ਨੂੰ ਬਿਸਰਨ ਨੂੰ ਗੋਬਿੰਦ ਹੈ, ਜਿਹੜਾ ਗੋਬਿੰਦਾ ਭੁੱਲਣਾ ਇਹ ਮਰਨਾ ਹੈ। ਜੀਵਨ ਨੂੰ ਹਰ ਨਾਮ ਧਿਆਵਣਾ ਹੈ।
ਹਰ ਨਾਮ ਸਮਾਲੇ।
ਹਰੀ ਅਕਾਲ ਪੁਰਖ ਆਪਦਾ ਨਾਮ ਮਨ ਬਾਣੀ ਸੀਰ ਕਰਕੇ ਸਮਾਲੇ ਯਾਦ ਕਰਦੇ ਰਹਿੰਦੇ ਹਨ ਉਹ।
ਜਿਨ ਗੁਰਮੁਖ ਪਿਆਰਾ ਸੇਵਿਆ,
ਜਿਨ੍ਹਾਂ ਨੇ ਮੁਖੀ ਗੁਰੂ ਸਤਿਗੁਰੂ ਨਾਨਕ ਦੇ ਪਿਆਰੇ ਜੋ ਸਾਰਿਆਂ ਦੇ ਹਨ, ਉਹਨਾਂ ਦਾ ਸੇਵਨ ਕੀਤਾ। ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਸੇਵਨ ਕੀਤਾ ਹੈ। ਪਹਿਲੀ ਅਵਸਥਾ ਸਾਧ ਸੰਗਤ ਜੀ ਸਤਸੰਗੀ ਦੀ ਹੈ, ਦੂਜੀ ਅਵਸਥਾ ਸੇਵਕ ਦੀ ਹੈ, ਤੀਜੀ ਅਵਸਥਾ ਸਿੱਖ ਦੀ ਹੈ, ਚੌਥੀ ਅਵਸਥਾ ਸਾਧ ਸੰਗਤ ਜੀ ਸਨਮੁਖ ਦੀ ਹੈ, ਪੰਜਵੀਂ ਅਵਸਥਾ ਗੁਰਮੁਖ ਦੀ ਹੈ, ਛੇਵੀਂ ਅਵਸਥਾ ਗੁਰਮੁਖ ਪਿਆਰੇ ਦੀ ਹੈ, ਸੱਤਵੀਂ ਸਤਿਗੁਰੂ ਦੀ ਹੈ। ਇਉਂ ਜਿਨ੍ਹਾਂ ਨੇ ਪਿਆਰੇ ਸਤਿਗੁਰੂ ਛਠਵੀਂ ਭੂਮਿਕਾ ਵਾਲੇ ਜਿਵੇਂ ਹਨ ਪਦਾਰਥਾ ਭਾਵਨੀ ਵਾਲੇ, ਇਉਂ ਜਿਨ੍ਹਾਂ ਨੇ ਸਤਿਗੁਰੂ ਪਿਆਰਿਆਂ ਦਾ ਸੇਵਨ ਕੀਤਾ ਹੈ, ਉਹਨਾਂ ਤੋਂ ਘੁੰਮ ਵਾਰ ਨਹੀਂ ਜਾਇਆ ਕਰਦੇ ਹਾਂ, ਹਰ ਵਕਤ ਕੁਰਬਾਨ ਜਾਂਦੇ ਹਾਂ।
ਤਿਨ ਕਉ ਘੁੰਮ ਜਾਇਆ। ਹੋਏ ਆਪ ਛੁੱਟੇ ਪਰਵਾਰ ਸਿਉ,
ਉਹ ਗੁਰਮੁਖ ਤਾਂ ਆਪ ਆਪਣੇ ਪਰਿਵਾਰ ਦੇ ਸਮੇਤ, ਪੁੱਤਰ ਧੀਆਂ ਦੇ ਸਮੇਤ ਛੁੱਟ ਗਏ, ਮੁਕਤ ਹੋ ਗਏ। ਪਰਿਵਾਰ ਦੇਵੀ ਸੰਪਦਾ, ਆਸਰੀ ਸੰਪਦਾ ਦੀ ਕੈਦ ਤੋਂ ਛੁਟਾ ਕੇ ਛੁੱਟ ਗਏ ਹਨ।
ਸਭ ਜਗਤ ਛਡਾਇਆ।
ਸਾਰੇ ਜਗਤ ਨੂੰ ਵੀ ਉਹਨਾਂ ਨੇ ਉਪਦੇਸ਼ ਦੇ ਕੇ ਛੁਡਾਤਾ ਜੰਮਣ ਮਰਨ ਦੇ ਬੰਧਨਾਂ ਤੋਂ।
ਗੁਰ ਪਿਆਰੈ ਹਰ ਸੇਵਿਆ।
ਪਿਆਰੇ ਸਤਿਗੁਰਾਂ ਦੁਆਰਾ ਜਿਨ੍ਹਾਂ ਨੇ ਅਕਾਲ ਪੁਰਖ ਹਰੀ ਦਾ ਸੇਵਨ ਭਜਨ ਕੀਤਾ ਹੈ,
ਗੁਰ ਧੰਨ ਗੁਰ ਧੰਨ ਗੁਰ ਧੰਨੋ,
ਪਿਆਰੇ ਸਤਿਗੁਰਾਂ ਦੁਆਰਾ ਜਿਨ੍ਹਾਂ ਨੇ ਪਰਮੇਸ਼ਰ ਦਾ ਸੇਵਨ ਕੀਤਾ ਹੈ, ਉਹ ਸਤਿਗੁਰੂ ਜੀ ਪਿੱਛੇ ਵੀ ਧੰਨ ਸੀ, ਹੁਣ ਵੀ ਧੰਨ, ਅੱਗੇ ਨੂੰ ਵੀ ਧੰਨ ਹੋਣਗੇ। ਧੰਨ ਸਤਿਗੁਰਾਂ ਦੇ ਮਾਤਾ ਪਿਤਾ, ਧੰਨ ਗੁਰੂ ਸਾਹਿਬ ਆਪ, ਧੰਨ ਧੰਨ ਗੁਰੂ ਕਾ ਪਿਤਾ ਮਾਤਾ, ਧੰਨ ਗੁਰੂ ਸੋ ਧੰਨ ਗੁਰੂ।
ਗੁਰ ਧੰਨ ਗੁਰ ਧੰਨੋ।
ਗੁਰੂ ਸਾਹਿਬ ਧੰਨਤਾ ਦੇ ਯੋਗ ਸਿੱਖਾਂ ਨੂੰ ਬਣਾਉਂਦੇ ਹੈ। ਆਪ ਗੁਰੂ ਸਾਹਿਬ ਧੰਨਤਾ ਦੇ ਜੋ ਗੁਰੂ ਸਾਹਿਬ ਸਬਾਸੇ।
ਗੁਰ ਹਰ ਮਾਰਗ ਦਸਿਆ।
ਗੁਰਾਂ ਨੇ ਅਕਾਲ ਪੁਰਖ ਦੀ ਪ੍ਰਾਪਤੀ ਦਾ ਭਗਤੀ ਸਹਿਤ ਗਿਆਨ ਮਾਰਗ ਰਸਤਾ ਦੱਸਿਆ ਹੈ।
ਗੁਰ ਪੁੰਨ ਵੱਡ ਪੁੰਨੋ,
ਸਾਰਿਆਂ ਪੁੰਨਾਂ ਚੋਂ ਗੁਰੂ ਸਾਹਿਬ ਦਾ ਇਹ ਵੱਡਾ ਪੁੰਨ ਹੈ ਜਿਹੜਾ ਪਰਮੇਸ਼ਰ ਦਾ ਰਸਤਾ ਦੱਸਿਆ। ਪੁੰਨੀ ਪੁਰਖ ਜਿੰਨੇ ਆ ਦੁਨੀਆ ਦੇ, ਉਹਨਾਂ ਸਾਰੇ ਜੋ ਵੱਡਾ ਇਹ ਪੁੰਨ ਕੀਤਾ ਪਰਉਪਕਾਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ। ਪੁੰਨ ਜੋ ਗੁਰੂ ਪਵਿੱਤਰ ਰੂਪ ਹਨ, ਉਹਨਾਂ ਨੇ ਵੱਡਾ ਪੁੰਨ ਕੀਤਾ, ਸਾਨੂੰ ਆਪਦੇ ਸਰੂਪ 'ਚ ਮਿਲਣ ਦਾ ਜੋ ਉਪਦੇਸ਼ ਬਖਸ਼ਿਆ ਹੈ।
ਜੋ ਗੁਰ ਸਿੱਖ ਗੁਰ ਸੇਵਦੇ,
ਜੋ ਭਾਈ ਗੁਰੂ ਸਾਹਿਬ ਦੇ ਸਿੱਖ ਆਪਣੇ ਆਪ ਨੂੰ ਮੰਨ ਕੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਭਜਨ ਕਰਦੇ ਹਨ, ਉਹ ਪੁੰਨ ਪਵਿੱਤਰ ਪ੍ਰਾਣੀ ਹਨ, ਉਹ ਪੁੰਨਾਂ ਵਾਲੇ ਪ੍ਰਾਣੀ ਹਨ, ਪੁੰਨੀ ਪੁਰਖ ਹਨਗੇ।
ਤੇ ਪੁੰਨ ਪਰਾਣੀ। ਜਨ ਨਾਨਕ ਤਿਨ ਕਉ ਵਾਰਿਆ,
ਸਤਿਗੁਰੂ ਜੀ ਕਹਿੰਦੇ ਉਹਨਾਂ ਤੋਂ ਅਸੀਂ ਵਾਰਨੇ ਕੁਰਬਾਨ ਜਾਣੇ ਹਾਂ।
ਸਦਾ ਸਦਾ ਕੁਰਬਾਣੀ।
ਸਦਾ ਸਦਾ ਮਨ ਬਾਣੀ ਸਰੀਰ ਕਰਕੇ ਤਿੰਨਾਂ ਕਾਲਾਂ 'ਚ ਕੁਰਬਾਨ ਬਲਿਹਾਰ ਜਾਣੇ ਹਾਂ।
ਗੁਰਮੁਖ ਸਖੀ ਸਹੇਲੀਆ,
ਜਿਹੜੇ ਗੁਰਮੁਖ ਹਨਗੇ ਉਹ ਵਾਹਿਗੁਰੂ ਦੇ ਪਿਆਰੀਆਂ ਸਖੀਆਂ ਦੀ ਨਿਆਈ ਹਨ ਤੇ ਸਹੇਲੀਆਂ ਪਿਆਰੀਆਂ ਹਨ ਪਰਮੇਸ਼ਰ ਦੀਆਂ, ਸਖੀ ਸਰਧਾ ਵਾਲੀਆਂ ਹਨ, ਸਹੇਲੀਆਂ ਭਗਤੀ ਵਾਲੀਆਂ ਹਨ।
ਸੇ ਆਪ ਹਰ ਭਾਈਆ,
ਉਹ ਆਪ ਕਰਤਾਰ ਨੂੰ ਭਾ ਗਈਆਂ ਹਨ ਜਿਨ੍ਹਾਂ ਦੀ ਸਰਧਾ ਤੇ ਭਗਤੀ ਹੈ।
ਹਰ ਦਰਗਹਿ ਪੈਨਾਈਆ।
ਹਰੀ ਦਰਗਾਹ ਸੱਚਖੰਡ ਵਿੱਚ ਉਹ ਜਸ ਰੂਪੀ ਸਿਰੋਪਾਵ ਕਰਕੇ ਪਹਿਨਾਈਆਂ ਗਈਆਂ ਹਨ, ਬ੍ਰਹਮ ਗਿਆਨ ਰੂਪੀ ਸਿਰੋਪਾਵ ਕਰਕੇ ਪਹਿਨਾਈਆਂ ਗਈਆਂ ਨੇ। ਹਰੀ ਦੀ ਦਰਗਾਹ ਜੋ ਦਰ ਅੰਦਰ ਗਏ ਜਗ੍ਹਾ ਹੈ ਸਰੂਪ ਰੂਪੀ, ਉਸ ਵਿੱਚ ਤੁਰੀਆ ਪਦ ਰੂਪ ਉਹਨਾਂ ਨੂੰ ਬ੍ਰਹਮ ਗਿਆਨ ਦਾ ਸਿਰੋਪਾਵ ਦੇ ਕੇ ਪਹਿਨਾ ਦਿੱਤਾ। ਮਹਾਰਾਜ ਜੀ ਨੇ ਜਸ ਰੂਪੀ ਪੁਸ਼ਾਕ ਪਹਿਨਾਈ ਹੈ।
ਹਰ ਆਪ ਗਲ ਲਾ,
ਹਰੀ ਦੀ ਦਰਗਾਹ ਸਾਧ ਸੰਗਤ 'ਚ ਉਹਨਾਂ ਨੂੰ ਭਗਤੀ ਰੂਪ ਸਿਰੋਪਾਵ ਕਰਕੇ ਪਹਿਨਾਇਆ ਗਿਆ ਹੈ।
ਹਰ ਆਪ ਗਲ ਲਾਈਆ।
ਹਰੀ ਅਕਾਲ ਪੁਰਖ ਨੇ ਆਪ ਉਹਨਾਂ ਨੂੰ ਅਭੇਦ ਨਿਸ਼ਚੈ ਰੂਪੀ ਗਲ ਕੰਠ 'ਚ ਲਾਇਆ ਹੈ, ਲਾ ਲੀਆਂ ਹਨ।
ਜੋ ਗੁਰਮੁਖ ਨਾਮ ਧਿਆਇ ਦੇ,
ਜਿਹੜੇ ਗੁਰਮੁਖ ਅਧਿਕਾਰੀ ਬਣ ਕੇ ਮਨਮੁਖ ਤਾਂ ਹਰ ਹਰ ਕਰ ਥਕੇ ਮੈਲ ਨ ਸਕੀ ਧੋਏ, ਜਿਹੜੇ ਗੁਰਮੁਖ ਬਣ ਕੇ ਗੁਰਾਂ ਦੁਆਰਾ ਮਹਾਰਾਜ ਦੇ ਨਾਮ ਨੂੰ ਧਿਆਉਂਦੇ ਹਨ, ਉਹਨਾਂ ਦੇ ਦਰਸ਼ਨ ਮਹਾਰਾਜ ਸਾਨੂੰ ਵੀ ਦਿਓ।
ਤਿਨ ਦਰਸ਼ਨ ਦੀਜੈ।
ਜਿਵੇਂ ਉਹਨਾਂ ਨੂੰ ਦਰਸ਼ਨ ਤੇ ਤਿਨਾਂ ਦੁਆਰਾ ਸਾਨੂੰ ਵੀ ਆਪਦੇ ਪਵਿੱਤਰ ਦਰਸ਼ਨ ਬਖਸ਼ੋ।
ਹਮ ਤਿਨ ਕੇ ਚਰਨ ਪਖਾਲ ਦੇ,
ਅਸੀਂ ਉਹਨਾਂ ਪਿਆਰਿਆਂ ਦੇ ਚਰਨਾਂ ਨੂੰ ਪਖਾਲਦੇ ਧੋਨੇ ਹੈ, ਉਹਨਾਂ ਦੇ ਚਰਨਾਂ ਨੂੰ ਪਖਾਲਦੇ ਪੱਖ ਲੈਂਦੇ ਹੈ, ਉਹਨਾਂ ਦੇ ਚਰਨਾਂ ਨੂੰ ਪੇਖਣਾ ਕਰਦੇ ਹਾਂ।
ਧੂੜ ਘੋਲ ਘੋਲ ਪੀਜੈ।
ਉਹਨਾਂ ਪਿਆਰਿਆਂ ਦੇ ਚਰਨਾਂ ਦੀ ਧੂੜ ਨੂੰ ਘੋਲ ਘੋਲ ਕੇ ਸੱਜੇ ਖੱਬੇ ਚਰਨ ਨੂੰ ਪੀਣਾ ਕਰੀਏ। ਧੂੜ ਸਰਧਾ ਉਹਨਾਂ ਦੀ ਘੋਲ ਕੇ ਆਪਣੇ ਆਪ ਨੂੰ ਕੁਰਬਾਨ ਕਰਕੇ, ਘੋਲ ਕੇ ਦੇਹ ਮਾਨ ਨੂੰ ਮੇਟ ਕਰਕੇ ਪੀਜੇ ਪੀਣਾ ਕਰੀਏ, ਪ੍ਰਾਪਤ ਕਰੀਏ।
ਪਾਨ ਸੁਪਾਰੀ ਖਾਤੀਆ,
ਜਿਹੜੀਆਂ ਇਸਤਰੀਆਂ, ਜਿਹੜੇ ਪੁਰਖ ਪਾਨਾਂ ਨੂੰ ਚੱਬਣ 'ਚ ਲੱਗੇ ਰਹਿੰਦੇ ਹੈ ਤੇ ਸੁਪਾਰੀਆਂ ਖਾਂਦੀਆਂ ਰਹਿੰਦੀਆਂ ਨੇ ਹਰ ਵਕਤ,
ਮੁਖ ਬੀੜੀਆ ਲਾਈਆ।
ਮੂੰਹਾਂ ਵਿੱਚ ਬੀੜੀਆਂ ਲਾਈਆਂ ਹਨ, ਗੰਦੀ ਬਦਬੂ ਆਉਂਦੀ ਹੈ, ਟੱਟੀ ਨਾਲੋਂ ਭੈੜਾ ਮੂੰਹ ਲੱਗਦਾ। ਜਿਹੜੇ ਬੀੜੀਆਂ ਨੂੰ ਪੀਂਦੇ ਹੈ, ਇਹ ਮੂੰਹ 'ਚ ਬੀੜੀਆਂ ਲਾਉਂਦੇ ਤਮਾਕੂ ਪੀਂਦੇ ਹਨ ਜਿਹੜੇ ਪੁਰਖ, ਇਸੇ ਪ੍ਰਕਾਰ ਮੂੰਹ ਦੇ ਉੱਤੇ ਬੀੜੀਆਂ ਬੰਦੀਆਂ ਲਾਈਆਂ ਹੋਣਗੀਆਂ, ਹਮੇਲਾਂ ਆਦਿਕ ਆਪਣੇ ਮੱਥੇ ਦੇ ਉੱਤੇ ਬੰਦੀ ਹੁੰਦੀ ਹੈ ਗਹਿਣਾ, ਉਹ ਲਾਈਆਂ ਹੋਈਆਂ ਨੇ ਅਤੇ ਬੀੜੀਆਂ ਪਾਨਾਂ ਦੇ ਬੀੜੇ ਲਾ ਲਾ ਕੇ ਮੂੰਹ ਦੇ ਵਿੱਚ ਚੱਬਦੀਆਂ ਨੇ। ਅੱਜ ਕੱਲ੍ਹ ਦੇ ਨਵੇਂ ਹੀ ਚੱਲੇ ਜਰਦਾ ਖਾਂਦੇ ਆਵਿਆਂ ਨੇ, ਮਾਝੇ 'ਚ ਬੜਾ ਭਾਰੀ ਰਿਵਾਜ ਹੈ, ਤਮਾਕੂ ਨੂੰ ਚੱਬਣ ਨੂੰ ਜਰਦਾ ਕਹਿੰਦੇ ਹੈ। ਇਉਂ ਮੂੰਹ 'ਚ ਇਸ ਪ੍ਰਕਾਰ ਦੀਆਂ ਗੰਦੀਆਂ ਬੀੜੀਆਂ ਜਿਹੜੇ ਲਾਉਂਦੇ ਹਨ।
ਹਰ ਹਰ ਕਦੇ ਨਾ ਚੇਤਿਓ,
ਐਸੇ ਪੁਰਖਾਂ ਨੇ ਹਰ ਹਰ ਪਰਮੇਸ਼ਰ ਨੂੰ ਕਬੀਰ ਜੀ ਨੇ ਕਿਹਾ ਹੈ, ਕਬੀਰ ਉਜਰ ਪਹਿਰੇ ਕਾਪਰੇ ਪਾਨ ਸੁਪਾਰੀ ਖਾਹੇ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਵਾਧੇ ਜੰਪਰ ਜਾਏ ਵਾਕ ਕਹੇ ਹਨ। ਸੋ ਪਰਮੇਸ਼ਰ ਦਾ ਨਾਮ ਨਹੀਂ ਜਿਨ੍ਹਾਂ ਨੇ ਕਦੇ ਚੇਤਿਆ, ਐਸੇ ਪੁਰਖਾਂ ਨੂੰ ਉਹ ਜਮਾਂ ਨੂੰ ਪਕੜ ਕੇ ਚਲਾ ਲਈਆਂ, ਤੋਰ ਲਈਆਂ ਐਸੇ ਔਗਣਾਂ ਵਾਲੇ ਪੁਰਖਾਂ ਨੂੰ।
ਜਮ ਪਕੜ ਚਲਾਈਆ।
ਧਰਮ ਵਿਜੇ ਮੁਖ ਸ਼ਾਸਤਰੀ Guru_Gobind_Singh ਸਾਹਿਬ ਜੀ ਨੇ ਲਿਖਿਆ, ਸਿੱਖਾਂ ਨੂੰ ਉਪਦੇਸ਼ ਦਿੰਦਿਆਂ ਹੋਇਆਂ ਕਿਹਾ ਕਿ ਗੁਰਸਿੱਖੋ, ਜਿਹੜੇ ਤਮਾਕੂ ਪੀਂਦੇ ਆ ਉਹਨਾਂ ਨੂੰ ਕੁੱਤਿਆਂ ਦਾ ਬਿਸ਼ਟਾ ਖਵਾਇਆ ਜਾਂਦਾ ਹੈ, ਜਿਹੜੇ ਸ਼ਰਾਬ ਪੀਂਦੇ ਉਹਨੂੰ ਕੁੱਤਿਆਂ ਦਾ ਪਿਸ਼ਾਬ ਪਿਆਇਆ ਜਾਂਦਾ ਹੈ। ਇਹ ਡੰਡ ਮਿਲਦਾ ਉਹਨਾਂ ਨੂੰ ਦਰਗਾਹ ਵਿੱਚ ਐਸੇ ਆਦਮੀਆਂ ਨੂੰ। ਸੋ ਇਸ ਪ੍ਰਕਾਰ ਉਹ ਜਮਾਂ ਨੂੰ ਪਕੜ ਕੇ ਚਲਾ ਲਈਆਂ, ਤੋਰ ਲਈਆਂ ਹਨ ਰੂਹਾਂ,
ਜਮ ਪਕੜ ਚਲਾਈਆ। ਜਿਨ ਹਰ ਨਾਮਾ ਹਰ ਚੇਤਿਆ,
ਜਿਨ੍ਹਾਂ ਨੇ ਹਰੇਕ ਨਾਮਾਂ ਵਿੱਚੋਂ ਹਰੀ ਦੇ ਨਾਮ ਦੇ ਤਾਈਂ ਚੇਤੇ ਕੀਤਾ ਹੈ ਹਰ ਵਕਤ।
ਹਿਰਦੈ ਉਰ ਧਾਰੇ,
ਹਿਰਦੇ ਦੇ ਔਰ ਅੰਦਰ ਵੀ ਜਿਨ੍ਹਾਂ ਧਾਰਿਆ ਵਸਾਇਆ ਹੈ, ਉਹਨਾਂ ਦੇ ਭਾਈ ਜਮਦੂਤ ਵੀ ਨੇੜੇ ਨਹੀਂ ਆ ਸਕਦੇ, ਧਰਮ ਰਾਜਾ ਦੇ ਦੂਤ ਨੇੜੇ ਨਹੀਂ ਆ ਸਕਦੇ, ਜੰਮਣ ਮਰਨ ਦਾ ਦੁੱਖ ਵੀ ਜ਼ਮਾਨਾ ਵੀ ਨੇੜੇ ਨਹੀਂ ਆ ਸਕਦੇ।
ਤਿਨ ਜਮ ਨੇੜ ਨਾ ਆਵਈ। ਗੁਰ ਸਿੱਖ ਗੁਰ ਪਿਆਰੇ,
ਉਹ ਗੁਰੂ ਸਾਹਿਬ ਦੇ ਪਿਆਰੇ ਗੁਰਸਿੱਖ ਹਨਗੇ, ਗੁਰੂ ਚੇਤਨ ਸਰੂਪ ਦੇ ਪਿਆਰੇ ਗੁਰਸਿੱਖ ਹਨ ਉਹ ਗੁਰੂ ਕੇ।
ਹਰ ਕਾ ਨਾਮ ਨਿਧਾਨ, ਹਰ ਕਾ ਨਾਮ ਨਿਧਾਨ ਹੈ,
ਹੇ ਭਾਈ, ਪਰਮੇਸ਼ਰ ਦਾ ਨਾਮ ਹੀ ਖਜ਼ਾਨਾ ਹੈ, ਮਹਾਰਾਜ ਸਾਹਿਬ ਕਹਿੰਦੇ ਹਨ।
ਕੋਈ ਗੁਰਮੁਖ ਜਾਣੈ।
ਕੋਈ ਬੀੜੀਆਂ ਨਾਲ ਤਿਲਕ ਛਾਪੇ ਆਦਿਕਾਂ ਦਾ ਵੀ ਅਰਥ ਕਰਦੇ ਹਨ, ਪਰ ਇੱਥੇ ਬੀੜੀਆਂ ਪਾਨਾਂ ਦੀਆਂ ਬੀੜੀਆਂ ਆਦਿਕ ਸਮਝਣੀਆਂ ਹੈ।
ਹਰ ਕਾ ਨਾਮ ਨਿਧਾਨ ਹੈ,
ਪਰਮੇਸ਼ਰ ਦਾ ਨਾਮ ਹੀ ਇੱਕ ਖਜ਼ਾਨਾ ਹੈ, ਮਹਾਰਾਜ ਕਹਿੰਦੇ ਹਨ।
ਕੋਈ ਗੁਰਮੁਖ ਜਾਣੈ।
ਕੋਈ ਕੋਈ ਗੁਰਮੁਖ ਹੈ ਜਿਹੜੇ ਗੁਰਾਂ ਦੇ ਉਪਦੇਸ਼ ਦੁਆਰਾ ਜਾਣਦੇ ਆ, ਧਾਰਨ ਕਰਦੇ ਹਨ।
ਨਾਨਕ ਜਿਨ ਸਤਿਗੁਰ ਭੇਟਿਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਨੂੰ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਭੇਟਿਆ ਮਿਲੇ ਹਨ, ਉਹ ਰੰਗ ਆਨੰਦ ਸਰੂਪ ਦੀਆਂ ਰਲੀਆਂ ਖੁਸ਼ੀਆਂ ਮਾਣਦੇ ਹਨ ਵਾਹਿਗੁਰੂ ਚ ਲੀਨ ਹੋ ਕੇ।
ਰੰਗ ਰਲੀਆ ਮਾਣੈ। ਸਤਿਗੁਰ ਦਾਤਾ ਆਖੀਐ,
ਹੇ ਭਾਈ, ਸਤਿਗੁਰੂ ਸਾਹਿਬ ਜੀ ਅੰਮ੍ਰਿਤ ਨਾਮ ਦੇ ਦਾਤੇ ਹੈ, ਬ੍ਰਹਮ ਗਿਆਨ ਦੇ, ਮੁਕਤੀ ਦੇ, ਪ੍ਰੇਮ ਦੇ ਦਾਤੇ ਕਹੀਦੇ ਹਨ।
ਤੁਸ ਕਰੇ ਪਸਾਉ।
ਜਿਨ੍ਹਾਂ ਤੇ ਤੁਸ ਪ੍ਰਸੰਨ ਹੁੰਦੇ ਹੈ, ਉਹਨਾਂ ਨੂੰ ਪਸਾਵ ਨਾਉ ਦਾਤ ਦਾ ਹੈ। ਪ੍ਰਸੰਨ ਹੋ ਕੇ ਦਾਤ ਦੇਣਾ ਕਰਦੇ ਬ੍ਰਹਮ ਗਿਆਨ ਦੀ ਨਾਮ ਦੀ।
ਹਉ ਗੁਰ ਵਿਟਹੁ ਸਦ ਵਾਰਿਆ,
ਅਸੀਂ ਤਾਂ ਸਤਿਗੁਰੂ ਅਮਰਦਾਸ ਮਹਾਰਾਜ ਤੋਂ ਸੈਂਕੜੇ ਵਾਰੀ ਚੌਥੇ ਪਾਤਸ਼ਾਹ ਕਹਿੰਦੇ ਵਾਰਨੇ ਜਾਂਦੇ ਹਾਂ, ਜਿਨ੍ਹਾਂ ਸਤਿਗੁਰਾਂ ਅੰਮ੍ਰਿਤ ਨਾਮ ਦੀ ਦਾਤ ਨੂੰ ਦੇਣਾ ਕੀਤਾ, ਬਖਸ਼ਿਸ਼ ਕੀਤੀ ਹੈ।
ਜਿਨ ਦਿੱਤੜਾ ਨਾਉ। ਸੋ ਧੰਨ ਗੁਰੂ ਸਾਵਾਸ ਹੈ,
ਸੋ ਧੰਨ Guru_Nanak_Dev ਜੀ, ਧੰਨ ਗੁਰੂ ਅੰਗਦ ਸਾਹਿਬ ਜੀ, ਸ਼ਾਬਾਸ਼ ਗੁਰੂ ਅਮਰਦਾਸ ਸਾਹਿਬ ਦੇ ਮਨ ਬਾਣੀ ਸਰੀਰ ਕਰਕੇ ਧੰਨਤਾ ਦੇ ਯੋਗ ਹਨ। ਸੋ ਗੁਰੂ ਸਾਹਿਬ ਦੇ ਮਾਤਾ ਪਿਤਾ ਵੀ ਧੰਨ ਹੈ, ਗੁਰੂ ਵੀ ਸ਼ਾਬਾਸ਼ ਧੰਨਤਾ ਯੋਗ ਹੈ, ਧੰਨਵਾਦ ਹੈ ਮਹਾਰਾਜ ਦਾ।
ਹਰ ਦੇ ਸਨੇਹਾ।
ਜੋ ਹਰੀ ਦੀ ਪ੍ਰਾਪਤੀ ਦਾ ਉਪਦੇਸ਼ ਦੇਣ ਰੂਪ ਸੁਨੇਹਾ ਦਿੰਦੇ ਹਨ ਮਹਾਵਾਕ ਰੂਪ।
ਹਉ ਵੇਖ ਵੇਖ ਗੁਰੂ ਵਿਗਸਿਆ,
ਅਸੀਂ ਤਾਂ ਗੁਰੂ ਸਾਹਿਬ ਦੇ ਦਰਸ਼ਨ ਵੇਖ ਵੇਖ ਕੇ ਖਿੜਦਾ ਸਾਡਾ ਚਿੱਤ ਪ੍ਰਸੰਨ ਹੁੰਦਾ ਹੈ।
ਗੁਰ ਸਤਿਗੁਰ ਦੇਹਾ।
ਗੁਰੂ ਸੱਚੇ ਪਾਤਸ਼ਾਹ ਜੀ ਜੋ ਅੰਮ੍ਰਿਤ ਨਾਮ ਨੂੰ ਦੇਹਾ ਦੇਣ ਵਾਲੇ ਹੈ, ਜੋ ਗੁਰੂ ਸਾਹਿਬ ਦੀ ਦੇਹ ਹੈ, ਸਤਿ ਚੇਤਨ ਆਨੰਦ ਸਰੂਪ ਮਹਾਰਾਜ ਦਾ ਸਰੂਪ ਹੈ। ਗੁਰਮੂਰਤ ਗੁਰ ਸ਼ਬਦ ਹੈ, ਭਾਈ ਗੁਰਦਾਸ ਜੀ ਨੇ ਦੱਸਿਆ। ਇਹ ਸਤਿਗੁਰੂ ਸਾਹਿਬ ਦੀ ਸ਼ਬਦ ਰੂਪ ਦੇਹ ਨੂੰ ਵੇਖ ਕਰਕੇ ਤਿੰਨ ਰੂਪ ਮਹਾਰਾਜ ਨੇ ਕਹੇ ਹੈ ਭਾਈ ਨੰਦ ਲਾਲ ਨੂੰ, ਤੀਨ ਰੂਪ ਹੈ ਮੋਹਿ ਕੇ, ਸੁਣੋ ਨੰਦ ਚਿਤ ਲਾਏ, ਨਿਰਗੁਣ ਸਰਗੁਣ ਗੁਰ ਸ਼ਬਦ ਕਹੋ ਤੋਹਿ ਸਮਝਾਏ। ਇੱਕ ਤਾਂ ਨਿਰਗੁਣ ਸਰੂਪ ਹੈ, ਏਕ ਰੂਪ ਤਿਉ ਗੁਣ ਤੇ ਪਰੇ, ਨੇਤ ਨੇਤ ਜੇ ਵੇਦ ਉਚਰੇ। ਨੇਤ ਨੇਤ ਜਿਹਨੂੰ ਵੇਦ ਕਹਿੰਦਾ, ਐਸਾ ਨਿਰਗੁਣ ਸਰੂਪ ਹੈ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭਿੰਨ। ਇੱਕ ਸਰਗੁਣ ਸਰੂਪ ਹੈ ਸਾਡਾ, ਜੋ ਜਿਵੇਂ ਸ੍ਰਿਸ਼ਟੀ ਦੇ ਤਾਰਨ ਵਾਸਤੇ 10 ਰੂਪ ਧਾਰਨ ਕੀਤੇ ਹਨਗੇ। ਗੁਰਸਿੱਖ ਬਾਣੀ ਵਿੱਚ ਰਤੇ ਜਿਹੜੇ ਹਨ ਉਹ ਸਾਡੇ ਰਹਿਤ ਸਹਿਤ ਜੇ ਪੰਚੋ ਮਿਲੈ, ਮਮ ਸਰੂਪ ਤਾਂ ਦੇਖੋ ਪਹਿਲੇ ਭਲੇ। ਜਿਹੜੇ ਰਹਿਣੀ ਦੇ ਸਹਿਤ ਪੰਜ ਗੁਰਸਿੱਖ ਮਿਲਣ, ਸਾਡਾ ਸਰੂਪ ਹੈ ਇਹ। ਗੁਰਸਿੱਖਾਂ ਨੂੰ ਮਹਾਰਾਜ ਨੇ ਆਪਦਾ ਸਰੂਪ ਦੱਸਿਆ, ਸਰਗੁਣ ਸਰੂਪ। ਇਸੇ ਤੀਜਾ ਸਰੂਪ ਹੈ ਇਹ ਸ੍ਰੀ ਗੁਰੂ ਸਾਹਿਬ ਜੀ ਦਾ ਜਿਹੜਾ ਸ਼ਬਦ ਹੈ, ਸ਼ਬਦ ਬਾਣੀ ਗੁਰੂ ਮਹਾਰਾਜ ਸਾਹਿਬ ਦੀ ਜੀ ਅੰਮ੍ਰਿਤ ਰੂਪ ਬਾਣੀ ਹੈ। ਇਹ ਸ਼ਬਦ ਦੇ ਵਿੱਚ ਜਿਹੜਾ ਅੱਖਰ ਰੋਮ ਰੋਮ ਜਿਹੜੇ ਹੈ, ਇਹ ਅੱਖਰ ਰੋਮ ਰੋਮ ਮਹਾਰਾਜ ਦੇ ਹਨ। ਰਾਗ ਜਿਹੜੇ ਅੰਗ ਹਨ, ਜਪਜੀ ਸਾਹਿਬ ਮੁੱਖ ਹੈ, ਬ੍ਰਹਮ ਗਿਆਨ ਸੱਚੇ ਪਾਤਸ਼ਾਹ ਦਾ ਚਿਹਰਾ ਹੈ, ਅਤੇ ਜੋ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ ਪਰੋਖ ਗਿਆਨ ਤੇ ਪਰੋਖ ਗਿਆਨ ਹੈ, ਨੇਤਰ ਹਨਗੇ। ਇਸ ਪ੍ਰਕਾਰ ਅਕਲਪਤ ਪਦ ਦਾ ਗਿਆਨ ਜਿਹੜਾ ਗੁਰਾਂ ਨੇ ਦੇਣਾ, ਇਹ ਕੇਸ ਹਨਗੇ। ਇਹ ਭਗਤੀ ਰੂਪ ਦਸਤਾਰ ਸਜ ਰਹੀ ਹੈ। ਇਸ ਪ੍ਰਕਾਰ ਮਹਾਰਾਜ ਸਾਹਿਬ ਦਾ ਗੁਰ ਸ਼ਬਦ ਰੂਪ ਸਰੂਪ ਹੈ ਸਾਮਰਤੱਖ ਪ੍ਰਤੱਖ ਗੁਰੂ ਨਿਸਤਾਰਨ ਵਾਲਾ।
ਗੁਰ ਸਤਿਗੁਰ ਦੇਹਾ,
ਇਉਂ ਗੁਰੂ ਸਤਿਗੁਰੂ ਦੀ ਦੇਹ ਨਿਰਗੁਣ ਸਰਗੁਣ ਗੁਰ ਸ਼ਬਦ ਰੂਪ ਤੋਂ ਬਲਿਹਾਰ ਜਾਣੇ ਹੈ, ਜੋ ਸਤਿਗੁਰੂ ਬ੍ਰਹਮ ਦਾ ਉਪਦੇਸ਼ ਦੇਹਾ ਦੇਣ ਵਾਲੇ ਹਨ।
ਗੁਰ ਰਸਨਾ ਅੰਮ੍ਰਿਤ ਬੋਲਦੀ,
ਗੁਰੂ ਸਾਹਿਬ ਦੀ ਰਸਨਾ ਹੈ ਭਾਈ, ਜਦੋਂ ਬਾਣੀ ਪੜ੍ਹੀ ਦੀ ਹੈ ਗੁਰੂ ਦੀ ਰਸਨਾ ਹੈ। ਇਹ ਗੁਰੂ ਸਾਹਿਬ ਦੀ ਰਸਨਾ ਅੰਮ੍ਰਿਤ ਭਰੀ ਹੋਈ ਬ੍ਰਹਮ ਗਿਆਨ ਵਾਲੇ ਬਚਨਾਂ ਨੂੰ, ਅੰਮ੍ਰਿਤ ਨਾਮ ਦੇ ਬਚਨਾਂ ਨੂੰ, ਅੰਮ੍ਰਿਤ ਪ੍ਰੇਮ ਵਾਲੇ ਬਚਨਾਂ ਨੂੰ ਬੋਲ ਰਹੀ ਹੈ।
ਹਰ ਨਾਮ ਸੁਹਾਵੀ।
ਹਰੀ ਦੇ ਨਾਮ ਕਰਕੇ ਸਤਿਗੁਰਾਂ ਦੀ ਰਸਨਾ ਸੋਭਨੀਕ ਹੋ ਰਹੀ ਹੈ। ਜਿਨ੍ਹਾਂ ਦੀ ਬਿਰਤੀ ਪਰਮੇਸ਼ਰ ਦੇ ਨਾਮ ਕਰਕੇ ਜੁੜੀ ਹੋਈ ਹੈ, ਉਹ ਵੀ ਸੁਹਾਵੀ ਸੋਭਨੀਕ ਹੈ। ਵਾਲੇ ਦੁਆਰ ਮਾਥਾ ਤੇ ਸਾੜ ਜਪੋ।
ਜਿਨ ਸੁਣ ਸਿੱਖਾਂ ਗੁਰ ਮੰਨਿਆ,
ਜਿਨ੍ਹਾਂ ਸਿੱਖਾਂ ਨੂੰ ਸੁਣ ਕਰਕੇ ਗੁਰੂ ਸਾਹਿਬ ਦੇ ਉਪਦੇਸ਼ ਦਾ ਮੰਨਣ ਕੀਤਾ ਹੈ, ਉਹਨਾਂ ਦੀ ਭੁੱਖ ਜਿਹੜੀ ਆਸਾ ਹੈ ਲੋਕ ਪਰਲੋਕ ਦੇ ਪਦਾਰਥਾਂ ਦੀ, ਸਾਰੀ ਉਹਨਾਂ ਦੀ ਜਾਵੀ ਚਲੀ ਗਈ ਸੀ, ਚਲੀ ਜਾਂਦੀ ਹੈ, ਚਲੀ ਜਾਵੇਗੀ।
ਤਿੰਨਾ ਭੁੱਖ ਸਭ ਜਾਵੀ। ਜਿਨ ਗੁਰਮੁਖ ਹਰ ਆਰਾਧਿਆ,
ਜਿਨ੍ਹਾਂ ਨੇ ਗੁਰਮੁਖਾਂ ਦੀ ਸੰਗਤ ਕਰਕੇ ਹਰੀ ਅਕਾਲ ਪੁਰਖ ਨੂੰ ਅਰਾਧਿਆ, ਦਿਲ ਦੀ ਭਾਵਨਾ ਨਾਲ ਚੇਤੇ ਕੀਤਾ ਹੈ, ਉਹ ਬੜੇ ਸ਼ਾਹੂਕਾਰ ਹਨ ਤੇ ਬੜੇ ਦਨਾ ਹਨ, ਚਤਰ ਹਨਗੇ, ਬੜੇ ਦਾਨ ਦੇਣ ਵਾਲੇ ਸ਼ਾਹੂਕਾਰ ਹਨ।
ਸੇ ਸਾਹ ਵੱਡ ਦਾਣੇ।
ਸੋ ਬੜੇ ਤੱਤਵੇਤੇ ਬ੍ਰਹਮ ਗਿਆਨੀ ਹਨ, ਦਨਾ ਹਨ, ਸਾਰਿਆਂ ਦੇ ਘਟਾਂ ਦੀ ਜਾਣਨ ਵਾਲੇ।
ਹਰ ਕਾ ਮਾਰਗ ਆਖੀਐ,
ਹਰੀ ਦਾ ਜਿਹੜਾ ਰਸਤਾ ਹੈ ਨਾ, ਵਾਹਿਗੁਰੂ ਦੀ ਪ੍ਰਾਪਤੀ ਦਾ ਬ੍ਰਹਮ ਗਿਆਨ ਰੂਪ।
ਕਹੋ ਕਿਤ ਬਿਧ ਜਾਈਐ।
ਹੇ ਸਤਿਗੁਰੂ, ਕਹੋ ਕਿਹੜੀ ਤਰੀਕੇ ਨਾਲ ਭਗਤੀ ਸਹਿਤ ਗਿਆਨ ਦੇ ਮਾਰਗੇ ਜਾਣਾ ਕਰੀਏ।
ਹਰ ਹਰ ਤੇਰਾ ਨਾਮ ਹੈ,
ਉੱਤਰ ਦਿੰਦੇ ਭਾਈ, ਹਰ ਹਰ ਪਰਮੇਸ਼ਰ ਦਾ ਤੇਰਾ ਕਲਿਆਣ ਕਰਨ ਵਾਲਾ ਸਿੱਖਾ ਪਰਮੇਸ਼ਰ ਦਾ ਹਰ ਹਰ ਨਾਮ ਹੀ ਹੈ। ਹੇ ਪਰਮੇਸ਼ਰ, ਤੇਰਾ ਸਨਮੁਖ ਬਿਰਤੀ ਰੱਖਦੇ ਆ। ਕੁਤਬ ਨਵਾਬ ਵਾਂਗੂ ਸੂਈ ਜਿਵੇਂ ਜਹਾਜ਼ਾਂ 'ਚ ਹੁੰਦੀ ਹੈ, ਉਹ ਕਿਸੇ ਪਾਸੇ ਜਾਣਾ ਹੋਵੇ ਜਹਾਜ਼, ਸੂਈ ਦਾ ਮੂੰਹ ਜਿਹੜਾ ਹੈ ਉਹ ਧਰੂੰ ਵੱਲ ਰਹਿੰਦਾ ਹੈ, ਉਹਨੂੰ ਸੂਈ ਨੂੰ ਕੁਤਬ ਨਵਾਬ ਕਹਿੰਦੇ। ਉਹ ਕਿਸੇ ਨੂੰ ਉਪਦੇਸ਼ ਦੇਣਾ ਹੋਵੇ ਵਾਹਿਗੁਰੂ ਵੱਲ ਹੀ ਨਿਗਾਹ ਰੱਖਦੇ ਹੈ। ਸੋ ਇਸ ਪ੍ਰਕਾਰ ਕਹਿੰਦੇ ਨੇ, ਹੇ ਪਰਮੇਸ਼ਰ, ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਆਪਕਾ ਨਾਮ ਹੈ।
ਹਰ ਖਰਚ ਲੈ ਜਾਈਐ।
ਇਹ ਹਰੀ ਤੇਰੇ ਨਾਮ ਦਾ ਖਰਚ ਹਰ ਵਕਤ ਲੈ ਕੇ ਜਾਈਏ ਲੋਕ ਪਰਲੋਕ ਵਾਸਤੇ।
ਜਿਨ ਗੁਰਮੁਖ ਹਰ ਆਰਾਧਿਆ,
ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਦੁਆਰਾ ਹੀ ਪਰਮੇਸ਼ਰ ਤੈਨੂੰ ਅਰਾਧਿਆ, ਯਾਦ ਕੀਤਾ ਦਿਲ ਦੀ ਭਾਵਨਾ ਨਾਲ, ਉਹ ਸ਼ਾਹੂਕਾਰ ਹਨ, ਉਹ ਬ੍ਰਹਮ ਗਿਆਨੀ ਸ਼ਾਹੂਕਾਰ ਹਨ, ਬੜੇ ਦਾਣੇ ਹਨ, ਘਟਾਂ ਘਟਾਂ ਜਾਣਨ ਵਾਲੇ ਗਿਆਤੇ ਹਨ, ਦਾਤੇ ਹਨ।
ਸੇ ਸਾਹ ਵੱਡ ਦਾਣੇ। ਹਉ ਸਤਿਗੁਰ ਕਉ ਸਦ ਵਾਰਿਆ,
ਅਸੀਂ ਸਦਕਈਆਂ ਦਾ ਸ਼ਾਹ ਨਾ ਹੁੰਦਾ, ਦਾਨ ਦੇਣ ਨੂੰ ਦਮੜੀ ਵੀ ਨਹੀਂ ਦੇ ਸਕਦੇ। ਸੋ ਬੜੇ ਦਾਣੇ ਹਨ, ਬੜੇ ਦਾਤੇ ਹਨ, ਦਾਨ ਦੇਣ ਵਾਲੇ ਬ੍ਰਹਮ ਗਿਆਨ ਦਾ, ਅਤੇ ਦਾਣੇ ਦਨਾ ਘਟਾਂ ਦੀ ਜਾਣਨ ਵਾਲੇ ਹਨ।
ਹਉ ਸਤਿਗੁਰ ਕਉ ਸਦ ਵਾਰਿਆ।
ਅਸੀਂ ਤਾਂ ਸਤਿਗੁਰੂ ਨਾਨਕ ਦੇਵ ਜੀ ਤੋਂ ਸੈਂਕੜੇ ਵਾਰੀ ਸਦਾ ਸਦਾ ਵਾਰਨੇ ਜਾਂਦੇ ਹਾਂ, ਜਿਨ੍ਹਾਂ ਗੁਰਾਂ ਦੇ ਬਚਨ ਕਰਕੇ ਅਸੀਂ ਵਾਹਿਗੁਰੂ ਦੇ ਸਰੂਪ ਵਿੱਚ ਸਮਾ ਗਏ ਹਾਂ।
ਗੁਰ ਬਚਨ ਸਮਾਣੇ,
ਜੋ ਜੋ ਗੁਰੂ ਸਾਹਿਬ ਦੇ ਬਚਨ ਮੰਨਣਗੇ ਉਹ ਸਾਰੇ ਵਾਹਿਗੁਰੂ 'ਚ ਸਮਾ ਜਾਣਗੇ। ਹੁਣ ਦੇ ਸਮਾ ਗਏ ਹੈ, ਅਗਲੇ ਨੂੰ ਸਮਾ ਜਾਣਗੇ।
ਤੂੰ ਠਾਕੁਰ ਤੂੰ ਸਾਹਿਬ।
ਹੇ ਮਹਾਰਾਜ, ਤੂੰ ਪਿੱਛੇ ਵੀ ਠਾਕੁਰ ਸੁਆਮੀ ਸੀ, ਉਤਪਤੀ ਪਾਲਣਾ ਲੈਤ ਕਰਨ ਵਾਲਾ, ਹੁਣ ਵਰਤਮਾਨ ਸਮੇਂ 'ਚ ਵੀ ਤੂੰ ਹੀ ਸਾਰਿਆਂ ਦਾ ਸਾਹਿਬ ਮਾਲਕ
ਤੂੰ ਹੈ ਮੇਰਾ ਮੀਰਾ,
ਮੇਰਾ ਪਾਤਸ਼ਾਹ ਤੂੰ ਭਵਿੱਖਤ ਕਾਲ ਦੇ ਵਿੱਚ ਮੀਰਾ ਪਾਤਸ਼ਾਹ ਮੇਰਾ ਤੂੰ ਹੀ ਹੈ, ਹੋਰ ਸਾਡਾ ਕੌਣ ਹੈ ਮਹਾਰਾਜ? ਸਤਯੁਗ 'ਚ ਵੀ ਤੂੰ ਸੁਆਮੀ ਸੀ, ਤੂੰ ਮਹਾਰਾਜ ਤ੍ਰੇਤੇ ਦੁਆਪਰ 'ਚ ਸਾਹਿਬ ਸੀ, ਕਲਯੁਗ 'ਚ ਹੁਣ ਸਾਡਾ ਤੂੰ ਮੀਰਾ ਪਾਤਸ਼ਾਹ ਹੈ।
ਤੁਧ ਭਾਵੈ ਤੇਰੀ ਬੰਦਗੀ,
ਜੇ ਆਪ ਨੂੰ ਭਾ ਜਾਵੇ ਮਹਾਰਾਜ ਸਾਡੀ ਸਰਧਾ, ਤਾਂ ਤੇਰੀ ਬੰਦਗੀ ਭਗਤੀ ਪ੍ਰਾਪਤ ਹੁੰਦੀ ਹੈ।
ਤੂੰ ਗੁਣੀ ਗਹੀਰਾ।
ਹੇ ਪਰਮੇਸ਼ਰ, ਤੂੰ ਗੁਣਾਂ ਦਾ ਗਹੀਰਾ ਸਮੁੰਦਰ ਹੈ, ਖਜ਼ਾਨਾ ਹੈ ਸਾਰਿਆਂ ਦਾ।
ਆਪੇ ਹਰ ਇੱਕ ਰੰਗ ਹੈ,
ਆਪ ਹੀ ਹਰੀ ਇੱਕ ਰੰਗ ਹੈ, ਇੱਕੋ ਹੀ ਰੂਪ ਹੈ, ਨਿਰਗੁਣ ਸਰੂਪ। ਸਭ ਮੈਂ ਜੋਤ ਜੋਤ ਹੈ, ਸੋ ਜੋਤੀ ਸਰੂਪ ਹੈ, ਸੱਚ ਆਨੰਦ ਰੂਪ।
ਆਪੇ ਬਹੁ ਰੰਗੀ,
ਆਪ ਹੀ ਬਾਹਲੇ ਰੰਗਾਂ ਨੂੰ ਸਰਗੁਣ ਸਰੂਪ ਕਹੋ, ਰਾਜਸੀ ਤਾਮਸੀ ਸਾਤ ਰੂਪੇ। ਕਿਤੇ ਬਹੁਤ ਰੰਗਾਂ ਦੇ ਸਰੂਪਾਂ ਨੂੰ ਧਾਰਨ ਵਾਲਾ ਹੈ। ਅਨਕ ਰੂਪ ਖਿਨਮਾ ਕੁਦਰਤ ਧਾਰਦਾ, ਬਾਹਲੇ ਰੰਗਾਂ 'ਚ ਵਰਤਨ ਸਰਗੁਣ ਸਰੂਪ ਧਾਰ ਕਰਕੇ।
ਜੋ ਤਿਸ ਭਾਵੈ ਨਾਨਕ,
ਆਪੇ ਹਰ ਇੱਕ ਰੰਗ ਹੈ, ਆਪ ਹੀ ਬ੍ਰਹਮ ਗਿਆਨੀ ਹੋ ਕੇ ਹਰੀ ਇੱਕੋ ਹੀ ਆਨੰਦ ਸਰੂਪ 'ਚ ਲੀਨ ਹੋਇਆ ਹੈ। ਆਪ ਹੀ ਸੰਸਾਰੀ ਹੋ ਕੇ ਬਹੁਤ ਰੰਗਾਂ 'ਚ ਵੱਖੋ ਵੱਖਰੇ ਸੁਭਾਵਾਂ 'ਚ ਰੰਗਿਆ ਹੋਇਆ ਹੈ, ਨਾਨਾ ਸੁਭਾਅ ਜੀਆਂ ਦੇ ਵੱਖੋ ਵੱਖਰੇ।
ਜੋ ਤਿਸ ਭਾਵੈ ਨਾਨਕਾ,
ਹੇ ਤਿਸ ਆਪ ਨੂੰ ਹੇ ਪਰਮੇਸ਼ਰ Guru_Nanak_Dev ਜੀ ਕਹਿੰਦੇ ਜੋ ਆਪ ਨੂੰ ਭਾਉਂਦਾ ਹੈ, ਅਸੀਂ ਤਾਂ ਉਹੀ ਗੱਲ ਮਹਾਰਾਜ ਚੰਗੀ ਸਮਝਦੇ ਹਾਂ।
ਸਾਈ ਗੱਲ ਚੰਗੀ।
ਆਪ ਦੀ ਰਜ਼ਾ ਵਿੱਚ ਚੱਲਣ 'ਚ ਪ੍ਰਸੰਨਤਾ ਹੈ। ਆਪ ਹੀ ਕਿਰਪਾ ਕਰੋ, ਆਪ ਦੇ ਸਰੂਪ 'ਚ ਹਰ ਵਕਤ ਬਿਰਤੀ ਲੀਨ ਰਹੇ। ਇਉਂ ਇਹ ਗੁਰੂ ਸਾਹਿਬ ਨੂੰ ਭਾਈ ਵਾਹਿਗੁਰੂ ਦੀਆਂ ਕਥਾ ਸਰੂਪ ਲੱਖਣਾਂ ਵਾਲੀਆਂ ਤੇ ਕਹਾਣੀਆਂ ਤਟਸਥੀ ਲੱਖਣਾਂ ਵਾਲੀਆਂ ਆਪ ਕਿਰਪਾ ਕਰਕੇ ਸੁਣਾਈਆਂ। ਇੱਥੇ 22 ਪੌੜੀਆਂ ਵਾਲੇ ਸ਼ਬਦ ਗੁਰੂ ਰਾਮਦਾਸ ਜੀ ਦਾ ਪੂਰਾ ਹੋਇਆ। ਅੱਗੇ ਸ਼ਾਮ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ 3 ਸ਼ਬਦ ਆਉਣਗੇ।
ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ, ਸਾਈ ਗੱਲ ਚੰਗੀ।
ਇੱਕ ਰੰਗ ਹੈ ਆਪੇ ਬਹੁਤ ਜੋ ਤਿਸ ਭਾਵੈ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹੇ।